ਸਕੂਲ ਆਫ ਐਮੀਨੈਂਸ ਲੜਕੇ ਦੇ ਵਿੱਚ ਮਾਸਟਰ ਵੱਲੋਂ ਕੀਤੀ ਗਈ ਬੱਚੇ ਨਾਲ ਮਾਰਕੁੱਟ ਤੋਂ ਬਾਅਦ ਕਿਸਾਨ ਆਗੂ ਨਿਤਰੇ ਬੱਚੇ ਦੇ ਹੱਕ ਵਿੱਚ ਅਤੇ ਬੱਚੇ ਨਾਲ ਕੀਤੀ ਮੁਲਾਕਾਤ ਅਤੇ ਦਿੱਤੀ ਚੇਤਾਵਨੀ, ਜੇ ਨਾ ਕੀਤੀ ਮਾਸਟਰ ਤੇ ਕਾਰਵਾਈ ਤਾਂ ਮੰਗਲਵਾਰ ਨੂੰ ਦਿੱਤਾ ਜਾਵੇਗਾ ਸਕੂਲ ਦੇ ਮੂਹਰੇ ਧਰਨਾ। ਅਤੇ ਹੋਰ ਕੀ ਕਿਹਾ ਕਿਸਾਨ ਆਗੂਆਂ ਨੇ, ਸੁਣੋ ਉਹਨਾਂ ਦੀ ਜ਼ੁਬਾਨੀ। ਪੰਜਾਬ ਵਾਰਤਾ ਲਈ ਦਲੀਪ ਦਾਦੀ ਰਿਪੋਰਟ, FAZILKA.
ਮੇਰਾ ਨਾਮ ਜਸਵੀਰ ਸਿੰਘ ਰੰਧਾਵਾ, ਭਾਰਤੀ ਕਿਸਾਨ ਯੂਨੀਅਨ ਮਾਨਸਾ, ਜ਼ਿਲ੍ਹਾ ਆਗੂ FAZILKA ਜੀ।
ਸਰ, ਕੀ ਮੈਟਰ ਹੋਇਆ, ਕਿੱਥੇ ਬੈਠੇ ਤੁਸੀਂ ਇਸ ਟਾਈਮ?
ਅਸੀਂ ਅਸਲ ਜੀ ਸਰਕਾਰੀ ਹਸਪੀਟਲ ਬੈਠੇ ਹਾਂ, ਜੋ ਕਿ ਕੱਲ ਮਸਲਾ ਆਇਆ ਇੱਕ ਬੁਆਏ ਸਕੂਲ, ਜੋ ਟੀਚਰ ਨੇ ਇੱਕ ਬੱਚੇ ਦੀ ਕੁੱਟਮਾਰ ਕੀਤੀ ਆ ਬਿਨਾਂ ਵਜ੍ਹਾ ਤੋਂ, ਬਿਨਾਂ ਗੱਲ ਤੋਂ ਉਹਨੂੰ ਕੁੱਟ-ਕੁੱਟ ਕੇ ਅ, ਉਹਦਾ ਮੂੰਹ ਸਜਾਤਾ। ਇਸ ਕਰਕੇ ਉਹ ਬੱਚਾ ਦਾਖਲ ਹੈ ਇਸ ਟਾਈਮ, ਉਹਦਾ ਪਤਾ ਲੈਣ ਵਾਸਤੇ ਆਏ, ਸਰਕਾਰੀ ਹਸਪੀਟਲ ਬੈਠੇ ਹਾਂ।
ਸਰ, ਇਹ ਸਕੂਲ ਆਫ ਐਮੀਨੈਂਸ ਇਹ ਪਹਿਲੇ ਵੀ ਚਰਚਾ ਵਿੱਚ ਰਿਹਾ, ਪਹਿਲੇ ਵੀ ਇੱਕ ਪ੍ਰਿੰਸੀਪਲ ਦੇ ਕੰਮ ਮੈਡਮ ਦੀ ਆਡੀਓ ਵਾਇਰਲ ਹੋਈ ਸੀ, ਹੁਣ ਇਹ ਦੁਬਾਰਾ ਚਾਂਸ ਹੋ ਗਿਆ। ਚੱਕਰ ਕੀ ਸਕੂਲ ਇਸ ਸਕੂਲ 'ਚ ਰੋਲੇ ਕਿਉਂ ਪੈਂਦੇ ਨੇ ਸਾਰੇ?
ਹਾਂਜੀ, ਵੇਖੋ ਜੀ, ਜਦ ਪ੍ਰਿੰਸੀਪਲ 'ਚ ਘਾਟ ਹੈ, ਚਾਹੇ ਟੀਚਰਾਂ 'ਚ ਘਾਟ ਹੈ ਕੋਈ, ਜਿਹੜੇ ਵਾਰੀ-ਵਾਰੀ ਰੌਲੇ ਪੈਂਦੇ ਨੇ, ਇਹ ਤਾਂ ਆਪਾਂ ਨੂੰ ਅਹ, ਜਿਹੜੀ ਗੱਲ ਕਰਨੀ ਕਹਿਣੀ ਪਊਗੀ। ਕਿਉਂ ਮਸਲਾ ਛੋਟੇ ਬੱਚੇ ਦਾ, ਕੋਈ ਛੋਟੇ ਇਸ ਬੱਚੇ ਨੂੰ ਕਵੇ ਵੀ ਆਣ ਕੇ ਇਸ ਟੀਚਰ ਦੇ ਵਿੱਚ ਵੱਜ ਕੇ ਇਹਦਾ ਐਕਸੀਡੈਂਟ ਕਰਕੇ ਉਹਦਾ ਬਾਂਹ ਤੋੜਤੀ ਇਹਨੇ, ਕੋਈ ਮੰਨਣ 'ਚ ਗੱਲ ਆਉਂਦੀ ਜੀ? ਬਿਲਕੁਲ ਗਲਤ ਗੱਲ ਆ, ਬਿਲਕੁਲ ਗਲਤ ਅਫਵਾਹਾਂ ਫੈਲਾ ਰਹੇ ਨੇ ਜਿਹੜੇ ਇਹ ਸਕੂਲ ਵਾਲੇ ਨੇ। ਲੇਕਿਨ ਕੋਈ ਗੱਲ ਹੁੰਦੀ ਆ, ਕੋਈ ਗੱਲ ਨਾਲ ਨਜਾਇਜ਼ ਜੋੜ ਕੇ ਨਾਲ ਬਣਾਈ ਜਾਂਦੀ ਆ। ਜੋ ਸਾਨੂੰ ਪਤਾ ਲੱਗਾ, ਅਸੀਂ ਇਹਨਾਂ ਨੂੰ ਟੀਚਰ ਨੂੰ ਫੋਨ ਲਾਇਆ, ਉਹਦਾ ਨੰਬਰ ਲਿਆ, ਅਸੀਂ ਫੋਨ ਲਾਇਆ, ਉਸ ਟੀਚਰ ਨੇ ਮੇਰਾ ਫੋਨ ਨਹੀਂ ਚੱਕਿਆ। ਉਹਨੇ ਫੋਨ ਨਹੀਂ ਚੱਕਿਆ। ਮੈਂ ਕਿਹਾ ਚੱਲ ਬੈਠ ਕੇ ਕੋਈ ਮਸਲਾ ਗੱਲ ਕਰਦੇ ਆ, ਉਹਨਾਂ ਦਾ ਪੱਖ ਵੀ ਲੈਂਦੇ ਹਾਂ। ਉਹਨੇ ਫੋਨ ਨਹੀਂ ਚੱਕਿਆ। ਅਸੀਂ ਇਸ ਕਰਕੇ ਮੀਡੀਆ ਸਾਹਮਣੇ ਆਏ ਹਾਂ ਵੀ ਜੇ ਸਾਨੂੰ ਸੋਮਵਾਰ ਤੱਕ ਜੇ ਸਾਡੇ ਨਾਲ ਗੱਲਬਾਤ ਨਹੀਂ ਕਰਦੇ, ਅਸੀਂ ਆਪਦੀ ਭਾਰਤੀ ਕਿਸਾਨ ਯੂਨੀਅਨ ਮਾਨਸਾ ਵੱਲੋਂ ਅਸੀਂ ਇਹਨਾਂ ਨੂੰ ਚੇਤਾਵਨੀ ਦਿੰਦੇ ਹਾਂ ਕਿ ਮੰਗਲਵਾਰ ਅਸੀਂ ਸਕੂਲ ਦਾ ਇਹਨਾਂ ਦੇ ਬੱਚਿਆਂ ਦੇ ਮਾਤਾ ਪਿਤਾ ਨਾਲ ਜਾ ਕੇ, ਇਹਨਾਂ ਦੇ ਸਾਰਿਆਂ ਨਾਲ ਜਾ ਕੇ ਅਸੀਂ ਘਿਰਾਓ ਕਰਾਂਗੇ ਤੇ ਅਸੀਂ ਗੇਟ ਬਾਹਰ ਦੇ ਅੱਗੇ ਧਰਨਾ ਦੇਵਾਂਗੇ।
ਤੁਸੀਂ ਗੱਲਬਾਤ ਕਰਨਾ ਕੀ ਚਾਹੁੰਦੇ ਹੋ ਮਾਸਟਰ ਨਾਲ?
ਅਸੀਂ ਕਰਨਾ ਚਾਹੁੰਦੇ ਹਾਂ ਜੀ ਵੀ ਬੱਚੇ ਦਾ ਦੋਸ਼ ਕੀ ਆ, ਵੀ ਜਿਹੜੇ ਬੱਚੇ ਨੂੰ ਇੰਨਾ ਕੁੱਟਿਆ ਗਿਆ, ਮਾਰਿਆ ਗਿਆ, ਵੀ ਇਹਦਾ ਇਹ ਦੋਸ਼ ਸਾਬਤ ਕਰੇ ਵੀ ਦੋਸ਼ ਹੈ ਕੀ ਬੱਚੇ ਦਾ, ਵੀ ਕਿਸ ਵਜ੍ਹਾ ਨਾਲ ਬੱਚੇ ਨੂੰ ਮਾਰਿਆ ਗਿਆ।
ਤੁਹਾਨੂੰ ਪਤਾ ਲੱਗਿਆ ਕਿਸ ਕਰਕੇ ਮਾਰਕੁੱਟ ਕੀਤੀ ਗਈ?
ਨਹੀਂ ਜੀ, ਇਹੋ ਤਾਂ ਪਤਾ ਲਾਉਣਾ ਚਾਹੁੰਦੇ ਹਾਂ ਵੀ ਸਾਨੂੰ ਪਤਾ ਲੱਗੇ ਵੀ ਬੱਚੇ ਨੂੰ ਕਿਉਂ ਮਾਰਿਆ ਗਿਆ। ਬਹੁਤੀਆਂ ਗੱਲਾਂ ਸੁਣਨ ਨੂੰ ਮਿਲਦੀਆਂ, ਸਮਝਣ ਨੂੰ ਮਿਲਦੀਆਂ ਜੀ। ਇੱਕ ਰਿਟਾਇਰ ਐਸਐਚਓ ਸਾਹਿਬ ਨੇ, ਉਹ ਮੀਡੀਆ ਨੂੰ ਅ, ਤਲਬ ਕਰ ਰਹੇ ਨੇ ਵੀ ਤੁਸੀਂ ਸਾਡੇ ਇਹਨਾਂ ਦੀ ਖਬਰ ਨਹੀਂ ਲਾਉਣੀ ਜੀ, ਇਹਦੇ ਮਾਤਾ ਪਿਤਾ ਪਰਚਾ ਹੋਵੇਗਾ ਜੀ। ਦੱਸੋ ਵੀ ਉਲਟਾ ਪਰਚਾ ਮਾਤਾ ਪਿਤਾ ਤੇ ਕਿਵੇਂ ਹੋ ਸਕਦਾ? ਇਹ ਸਾਰੀਆਂ ਗੱਲਾਂ ਬਾਤਾਂ ਆਪਾਂ ਉਹਨਾਂ ਦੇ ਵਿੱਚ ਬਹਿ ਕੇ ਸਾਰੀਆਂ ਸਾਂਝੀਆਂ ਕਰਨੀਆਂ ਨੇ ਵੀ ਇਹ ਮਤਲਬ ਵੀ ਅਫਵਾਹਾਂ ਕਿਉਂ ਫੈਲਾਈਆਂ ਜਾ ਰਹੀਆਂ ਨੇ, ਇਹ ਇਹਨਾਂ ਝੂਠ ਜਿਹੜਾ ਹੈ ਕਿਉਂ ਅਹ, ਉਡਾਇਆ ਜਾ ਰਿਹਾ।
ਬੱਚੇ ਨੇ ਕੋਈ ਗੱਲ ਦੱਸੀ ਹੋਵੇ ਕਿਸ ਤਰ੍ਹਾਂ ਮਾਰਕੁੱਟ ਕੀਤੀ ਗਈ?
ਨਹੀਂ ਜੀ, ਬੱਚੇ ਨੇ ਬੱਚੇ ਨੇ ਤਾਂ ਇਹਨਾਂ ਦੱਸਿਆ ਵੀ ਮੈਂ ਤਾਂ ਆਪਦੇ ਅਹ, ਕੋਈ ਭੱਜ ਕੇ ਜਾ ਰਿਹਾ ਸੀ ਆਪਦੇ ਸਪੀਡ 'ਚ। ਇਹ ਆਂਦਾ ਵੀ ਜਿਹੜਾ ਉਹ ਟੀਚਰ ਆ, ਉਹਨੇ ਕੰਨ ਨੂੰ ਫੋਨ ਲਾਇਆ ਸੀ, ਉਹ ਆਪ ਬੇਵਸਾ ਫੋਨ ਲਾ ਕੇ ਜਾ ਰਿਹਾ ਸੀ ਤੇ ਮੈਂ ਸਪੀਡ ਇਸ ਦਵਾ ਦਾ ਵਿੱਚ ਆਂਦਾ ਮੈਂ ਵੱਜਿਆ। ਹੁਣ ਬੱਚੇ ਦਾ ਕੱਦ ਵੇਖ ਲਓ ਤਾਂ ਟੀਚਰ ਦਾ ਕੱਦ ਵੇਖ ਲਓ ਕਿੰਨਾ ਕੁ।
ਤੇ ਉਹ ਜਦੋਂ ਉਹ ਵਿੱਚ ਵੱਜਿਆ ਤੇ ਬੱਚੇ ਨੂੰ ਵੀ ਸੱਟ ਫਿਰ ਲੱਗ ਸਕਦੀ ਆ। ਉਹ ਟੀਚਰ ਕਿਵੇਂ ਕਹਿ ਰਿਹਾ ਵੀ ਮੇਰੇ ਉਹਨੇ ਗੁੱਟ ਟੁੱਟ ਗਿਆ ਜੀ ਬੱਚੇ ਦੇ ਵਿੱਚ ਵੱਜਣ ਨਾਲ, ਮੇਰਾ ਫ੍ਰੈਕਚਰ ਹੋ ਗਿਆ, ਬਾਂਹ ਫ੍ਰੈਕਚਰ ਹੋ ਗਈ। ਬਿਲਕੁਲ ਬੇਬੁਨਿਆਦ ਗੱਲਾਂ ਨੇ, ਮੰਨਣ ਵਾਲੀਆਂ ਗੱਲਾਂ ਨਹੀਂ।
ਨਹੀਂ, ਮੈਂ ਕੀਤਾ ਹੋਵੇ।
ਨਹੀਂ ਜੀ, ਜਦੋਂ ਬੱਚੇ ਨੂੰ ਹੁਣ ਬੱਚਾ ਬੇ- ਅਹ ਬੇਹੋਸ਼ ਹੋ ਗਿਆ, ਬਾਜ਼ਾਰ ਦੇ ਗਲੀ 'ਚ ਮਤਲਬ ਡਿੱਗ ਪਿਆ।
ਨਹੀਂ, ਮਾਸਟਰ ਦੀ ਗੱਲ ਕਰ ਰਿਹਾ ਮੈਂ।
ਨਹੀਂ, ਇਹੋ ਗੱਲ ਕਰਦੇ ਆ ਨਾ ਵੀ ਬੱਚਾ ਬੇਹੋਸ਼ ਹੋ ਗਿਆ।
ਸਕੂਲ ਗਿਆ, ਮਾਸਟਰ ਤੁਹਾਡੇ ਕੋਲ ਆਇਆ ਮਾਸਟਰ ਨਾਲ ਉਹਦੀ ਕੋਈ ਬਾਂਹ ਟੁੱਟੀ, ਕੋਈ ਗੁੱਟ ਨਹੀਂ ਕੁਛ ਹੋਇਆ ਆ, ਪੱਟੀ ਲਪੇਟੀ ਹੋਈ ਬਾਂਹ ਤੇ।
ਹਾਂ, ਜੇ ਕੋਈ ਜੇ ਕੋਈ ਉਹਨੂੰ ਅਹ, ਸੱਟ ਲੱਗੀ ਜਾਂ ਕੋਈ ਫ੍ਰੈਕਚਰ ਹੋਇਆ ਤੇ ਉਹ ਆਣ ਕੇ ਦਾਖਲ ਹੁੰਦਾ, ਉਹ ਸਰਕਾਰੀ ਹਸਪਤਾਲ ਦਾਖਲ ਹੁੰਦਾ, ਉਹਦਾ ਕੋਈ ਐਕਸਰਾ ਹੁੰਦਾ, ਉਹ ਆਪਾਂ ਨੂੰ ਮੰਨਦੇ, ਠੀਕ ਹੈ ਨਾ, ਵੀ ਸੱਟ ਲੱਗੀ ਬੱਚੇ ਨੂੰ।
ਕੀ ਨਾਂ ਤੁਹਾਡਾ?
ਨੀਰਜ ਕੁਮਾਰ ਜੀ।
ਨੀਰਜ ਜੀ, ਮੈਂ ਸਕੂਲ ਗਿਆ ਸੀ ਅੱਜ ਤੇ ਪ੍ਰਿੰਸੀਪਲ ਨੂੰ ਕਿਹਾ ਗਿਆ ਵੀ ਕੱਲ ਨੂੰ ਦੋ ਚਾਰ ਤੋਂ ਜ਼ਿਆਦਾ ਬੰਦੇ ਕਹਿੰਦਾ ਸਕੂਲ ਸਕੂਲ ਆਏ ਨੇ ਤੇ ਮਿਸਬਿਹੇਵ ਕੀਤਾ ਇੱਥੇ।
ਹਾਂਜੀ। ਨਹੀਂ ਸਰ, ਅ, ਅਸੀਂ ਚਾਰ ਜਣੇ ਗਏ ਸੀਗੇ ਜੀ, ਇੱਕ ਮੇਰਾ ਬ੍ਰਦਰ, ਇੱਕ ਫਰੈਂਡ, ਇੱਕ ਮਿਸਿਸ ਤੇ ਇੱਕ ਮੈਂ ਜੀ। ਉੱਥੇ ਜਾ ਕੇ ਪ੍ਰਿੰਸੀਪਲ ਸਰ ਰੂਮ ਵਿੱਚ ਨਹੀਂ ਸੀਗੇ। ਅਸੀਂ ਟੀਚਰ ਮਿਲੇ, ਉਹਨਾਂ ਨੇ ਕਿਹਾ ਸਾਨੂੰ ਪ੍ਰਿੰਸੀਪਲ ਤੇ ਜਿਹੜੇ ਅਧਿਆਪਕ ਨੇ ਮਾਰਿਆ ਬੱਚੇ ਨੂੰ, ਉਹਨਾਂ ਨਾਲ ਮਿਲਵਾ ਦਿਓ। ਅਸੀਂ ਜੀ ਘੱਟੋ ਘੱਟ ਉੱਥੇ ਪੱਚੀ ਤੀਹ ਮਿੰਟ ਖੜੇ ਰਹੇ ਜੀ। ਉਹਨਾਂ ਨੇ ਉਹਨਾਂ ਨੂੰ ਨਹੀਂ ਬੁਲਾਇਆ ਜੀ, ਉਹਨਾਂ ਨੂੰ ਲੁਕੋ ਲਿਆ, ਨਾ ਹੀ ਪ੍ਰਿੰਸੀਪਲ ਬਾਹਰ ਆਏ ਜੀ। ਤੇ ਬਸ ਅਸੀਂ ਇੰਨਾ ਕਹਿ ਕੇ ਜੀ ਉੱਥੋਂ ਵਾਪਸ, ਬੱਚੇ ਦੀ ਤਬੀਅਤ ਖਰਾਬ ਹੋ ਗਈ ਤੇ ਇਹਨਾਂ ਨੂੰ ਹਸਪੀਟਲ ਲੈ ਕੇ ਆ ਗਏ ਜੀ।
ਕਿਸੇ ਨਾਲ ਗਾਲੀ ਗਲੋਚ ਕੀਤਾ ਹੋਵੇ ਤੁਸੀਂ?
ਨਾ ਜੀ, ਬਿਲਕੁਲ ਵੀ ਨਹੀਂ।
ਕਿਸੇ ਨਾਲ ਮਾਰਕੁੱਟ ਕੀਤੀ ਹੋਵੇ?
ਨਹੀਂ।
ਨਾ ਜੀ, ਬਿਲਕੁਲ ਵੀ ਨਹੀਂ।
ਤੇ ਕੀ ਨਾਂ ਤੁਹਾਡਾ?
ਪੂਜਾ ਰਾਣੀ।
ਪੂਜਾ ਜੀ, ਤੁਸੀਂ ਕੱਲ੍ਹ ਸਕੂਲ ਗਏ ਸੀ?
ਹਾਂਜੀ ਸਰ।
ਕਿੰਨੇ ਜਣੇ ਗਏ ਸੀ?
ਅਸੀਂ ਚਾਰ ਜਣੇ।
ਕੋਈ ਕਿਸੇ ਨਾਲ ਗਾਲੀ ਗਲੋਚ ਕੀਤਾ ਹੋਵੇ ਤੁਹਾਡੇ ਵੱਲੋਂ?
ਨਹੀਂ ਸਰ, ਕੋਈ ਗੱਲ ਨਹੀਂ।
ਕੋਈ ਮਾਰਕੁੱਟ ਕੀਤੀ ਹੋਵੇ ਕਿਸੇ ਨਾਲ?
ਨਹੀਂ ਸਰ, ਕੋਈ ਮਾਰਕੁੱਟ ਨਹੀਂ ਸੀ। ਬੱਚੇ ਦੀ ਤਬੀਅਤ ਖਰਾਬ ਹੋ ਗਈ ਸੀ। ਅਸੀਂ ਵੇਟ ਕਰਨ ਤੋਂ ਬਾਅਦ ਇਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ, ਫਿਰ ਅਸੀਂ ਇੱਥੇ ਲਏ, ਜਿਹਦੇ 'ਚ ਬੱਚੇ ਦੀ ਹਾਰਟ ਬੀਟ ਵਧੀ ਹੋਈ ਸੀ, ਬੀਪੀ ਬਿਲਕੁਲ ਲੋ ਸੀਗਾ। ਅਸੀਂ ਕੱਲ੍ਹ।